ਉਹ ਬਿਮਾਰੀ ਜੰਮਦੇ ਜਵਾਕ ਤੋਂ ਲੈ ਕੇ ਅਸੀਂ ਕਹਿ ਲਈਏ ਕਿ 70 ਸਾਲ ਦੇ, 80 ਸਾਲ ਦੇ ਬਾਬਿਆਂ ਨੂੰ ਇਸ ਵੇਲੇ ਪਰੇਸ਼ਾਨ ਕਰ ਰਹੀ ਹੈ।
ਤੁਸੀਂ ਆਮ ਸੁਣਿਆ ਹੈਗਾ ਹਰੇਕ ਤੋਂ ਵੀ ਸਾਡੇ ਕਈ ਵਾਰੀ ਜੀ ਪਿੱਠ 'ਚ ਵੜ ਜਾਂਦੀ ਹੈ ਜਾ ਕੇ, ਕਈ ਵਾਰੀ ਸਾਡੇ ਪੈਰਾਂ 'ਚ ਵੜ ਜਾਂਦੀ ਹੈ ਜਾ ਕੇ, ਕਈ ਵਾਰੀ ਸਾਡੇ ਦਿਮਾਗ ਨੂੰ ਚੜ੍ਹ ਜਾਂਦੀ ਹੈ।
ਕੀ ਪੱਦ ਰੋਕਣਾ ਸਮਝਦਾਰੀ ਦੀ ਗੱਲ ਹੈ ਕੋਈ? ਸਾਨੂੰ ਇਹ ਵੀ ਦੱਸ ਦਿਓ।
ਲਗਭਗ ਤੁਸੀਂ ਕਹਿ ਲਓ ਵੀ ਆਪਣੇ ਪੱਦ ਨੂੰ, ਗੈਸ ਨੂੰ ਤੁਸੀਂ ਰੋਕੋਗੇ ਤਾਂ ਤੁਸੀਂ ਇਹ ਕਹਿ ਲਓ ਵੀ ਆਪਣੇ ਤੁਸੀਂ ਬਿਮਾਰੀਆਂ ਨੂੰ ਤੁਸੀਂ ਆਪਣੀਆਂ ਨੂੰ ਰੋਕ ਨਹੀਂ ਸਕਦੇ। ਸਭ ਤੋਂ ਵੱਧ ਬਿਮਾਰੀਆਂ ਪੈਦਾ ਕਰਨ ਵਾਲੀ ਚੀਜ਼ ਹੈ। ਇੱਕ ਬੰਦੇ ਨੂੰ 8 ਤੋਂ 10 ਜਿਹੜੇ ਪੱਦ ਦਿਨ 'ਚ ਆਉਣੇ ਬਹੁਤ ਜ਼ਰੂਰੀ ਨੇ। ਜੇ ਤੁਸੀਂ ਇਹ ਨਾਲ ਪੀਓਗੇ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਗੈਸ ਦੇ ਤੁਸੀਂ ਕੈਪਸੂਲ 5 ਖਾ ਲਿਓ ਅਤੇ ਇਹ ਖੁਰਾਕ ਲੈ ਲਿਓ ਇੱਕ, ਸਿਰਫ ਇੱਕ ਬਰਾਬਰ ਹੋਊਗਾ ਉਹਦੇ, ਨਾ ਕੋਈ ਇਹਨਾਂ ਦਾ ਸਾਈਡ ਇਫੈਕਟ, ਨਾ ਕੋਈ ਇਹਨਾਂ ਦੀ ਆਦਤ। ਅਤੇ ਸਰੀਰ ਨੂੰ ਜਿਹੜਾ ਤੰਦਰੁਸਤ ਕਰਨਾ, ਜਿਹੜਾ ਤੁਸੀਂ 10-10 ਸਾਲ ਤੋਂ ਕੈਪਸੂਲ ਖਾ ਕੇ ਵੀ ਨਹੀਂ ਹੋਏ, ਉਹ ਤੁਹਾਨੂੰ ਇਹ 10 ਦਿਨ ਦੇ ਵਿੱਚ ਠੀਕ ਕਰੂਗਾ ਜੀ।
ਤੇ ਬਹੁਤ ਵਾਰ ਹੁੰਦਾ ਕਿ ਜੀ ਇਹ ਜਿਹੜਾ ਪੱਦਾਂ ਦਾ ਸਿਲਸਿਲਾ ਸਵੇਰੇ ਸ਼ੁਰੂ ਹੋਇਆ ਤੇ ਰਾਤ ਨੂੰ ਸੌਣ ਤੱਕ ਤੇ ਸੌਣ ਤੋਂ ਬਾਅਦ ਵੀ ਹਟਦਾ ਨਹੀਂ, ਸਾਰਾ ਦਿਨ ਬੰਦਾ ਇੰਬੈਰਸਿੰਗ ਫੀਲ ਕਰਦਾ ਹੈ।
ਤੜਕੇ 4 ਵਜੇ ਜਿਹੜਾ 3 ਵਜੇ ਅਟੈਕ ਆਉਂਦੇ ਨੇ ਲੋਕਾਂ ਨੂੰ, ਉਹਦਾ ਕਾਰਨ ਕੋਈ ਨਹੀਂ, ਉਹਦਾ ਕਾਰਨ ਹੈ ਸਿਰਫ ਵੀ ਬੰਦੇ ਦੇ ਅੰਦਰ ਗੈਸ ਨਜਾਇਜ਼ ਬਣਨ ਲੱਗੀ। ਉਹ ਗੈਸ ਪ੍ਰੈਸ਼ਰ ਹੀ ਇੰਨਾ ਵਧਾ ਦਿੰਦੀ ਹੈ, ਉੱਥੇ ਬਲੱਡ ਕਲੌਟ ਆ ਕੇ ਕਿਤੇ ਨਾਲੀ ਦੇ ਵਿੱਚ ਫਸ ਗਿਆ ਤਾਂ ਉਹ ਬੰਦਾ ਕਹਿ ਦਿੰਦਾ ਵੀ ਸਾਇਲੈਂਟ ਅਟੈਕ ਆ ਗਿਆ, ਵੀ ਨਾਲ ਪਏ ਬੰਦੇ ਨੂੰ ਵੀ ਜਿਹੜਾ ਪਤਾ ਨਹੀਂ ਲੱਗਦਾ। ਉਹਦਾ ਮੇਨ ਜਿਹੜਾ ਵੱਡਾ ਕਾਰਨ ਗੈਸ ਆ ਜੀ। ਮੈਂ ਆਪਣੀ ਪ੍ਰੈਕਟਿਸ ਦੇ ਵਿੱਚ 99% ਲੋਕਾਂ ਨੂੰ ਦੇਖਿਆ ਵੀ ਉਹਨਾਂ ਦੇ ਦਿਮਾਗ ਨੂੰ ਗੈਸ ਬਣ ਕੇ ਚੜ੍ਹ ਜਾਂਦੀ ਆ। ਉਹ ਗੈਸ ਇੰਨਾ ਕੁ ਪਰੇਸ਼ਾਨ ਕਰਦੀ ਹੈ ਲੋਕਾਂ ਨੂੰ, ਡਿਪਰੈਸ਼ਨ ਤੱਕ ਕਰ ਦਿੰਦੀ ਹੈ। ਜਿਹੜੀ ਗੈਸ ਇੰਨੀ ਹੈ ਵੀ ਨਰਵਸ ਸਿਸਟਮ ਨੂੰ, ਉਹ ਖਾਲੀ ਪੇਟ 'ਚ ਵੀ ਵੱਧ ਤੋਂ ਵੱਧ ਗੈਸ ਜਿਹੜੀ ਪੈਦਾ ਹੋਣੀ ਹੈ। ਲਗਭਗ ਜਿਨ੍ਹਾਂ ਦੇ ਤੁਸੀਂ ਕਹਿ ਲਓ ਵੀ ਗੈਸ ਬਣਦੀ, ਉਹਨਾਂ ਨੂੰ 4 ਘੰਟੇ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਪੇਟ ਜਿਹੜਾ ਖਾਲੀ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜਿੰਨਾ ਕੁ ਅਗਲਾ ਖਾਣਾ ਉਹਨਾਂ ਦਾ ਹਜ਼ਮ ਹੁੰਦਾ, ਅੱਗੇ ਜਾਂਦਾ, ਉਹਨਾਂ ਦੀ ਆਂਤੜੀ 'ਚ ਪਾਸ ਆਊਟ ਹੁੰਦਾ, ਤਾਂ ਅੱਗੇ ਆਉਣ ਵਾਲਾ ਉਨਾ ਕੁ ਹਲਕਾ ਖਾਣਾ ਉਹਨਾਂ ਨੂੰ ਦੁਬਾਰਾ ਆਪਣੇ ਅਮਾਸ਼ਿਆਂ ਨੂੰ ਫੇਰ ਦੇ ਦਿੱਤਾ ਜਾਵੇ ਤਾਂ ਕਿ ਉਹ ਖਾਲੀ ਨਾ ਰਹੇ, ਉੱਥੇ ਗੈਸ ਜਿਹੜੀ ਹਵਾ ਵਾਯੂ ਨਾ ਭਰੇ।
ਕਿ ਪੱਦ ਮਾਰਨ ਲੱਗਦਾ ਤਾਂ ਹਲਕੀ ਜਿਹੀ ਅਸੀਂ ਕਹਿ ਲਈਏ ਵੀ ਟੱਟੀ ਵੀ ਆ ਜਾਂਦੀ ਹੈ ਉਹਨੂੰ, ਕਈ ਵਾਰ ਪਿਸ਼ਾਬ ਵੀ ਨਾਲ ਨਿਕਲ ਜਾਂਦਾ, ਫਿਰ ਉਹ ਕੀ ਰੋਗ ਹੋਇਆ ਜੀ?
ਜਦੋਂ ਹਿੱਸਿਆਂ 'ਚ ਵੰਡਿਆ ਜਾਂਦਾ ਤੁਹਾਡਾ ਮਲ, ਹਿੱਸਿਆਂ 'ਚ ਵੰਡਿਆ ਜਾਂਦਾ ਤਾਂ ਉਹਦੇ ਗੱਭੇ ਗੈਸ ਨੇ ਆ ਜਾਣਾ, ਅਗਲਾ ਹਿੱਸਾ ਵੰਡਿਆ ਗਿਆ, ਅੱਗੇ ਗੈਸ ਨੇ ਆ ਜਾਣਾ। ਤੁਸੀਂ ਇਹ ਕਹਿ ਲਓ ਵੀ ਉਹ ਜਦੋਂ ਮਲ ਇੱਕ ਤਰ੍ਹਾਂ ਦਾ ਵੱਜ ਕੇ ਨਹੀਂ ਆਉਂਦਾ, ਬੰਦੇ ਨੂੰ ਬਣ ਕੇ ਨਹੀਂ ਆਉਂਦਾ, ਤਾਂ ਹਿੱਸਿਆਂ 'ਚ ਵੰਡਿਆ ਗਿਆ ਤਾਂ ਉਹ ਗੱਭੇ ਜਿਹੜਾ ਗੈਸ ਦਾ ਅਫਾਰਾ ਮਾਰਦਾ, ਜਦੋਂ ਉਹ ਪ੍ਰੈਸ਼ਰ ਬਣਦਾ ਤਾਂ ਉਸ ਦੇ ਨਾਲ ਮਲ ਤਿਆਗ ਵੀ ਹੋ ਜਾਂਦਾ ਅਤੇ ਤੁਹਾਡਾ ਜਿਹੜਾ ਮੂਤਰ ਤਿਆਗ ਵੀ ਉਹਦੇ ਨਾਲ ਹੁੰਦਾ ਜੀ। ਤੁਹਾਨੂੰ ਦੇਖਣ ਲਈ ਇੱਕ ਤਰ੍ਹਾਂ ਦੀਆਂ ਇਹ ਜਟਾਂ ਜਿਹੀਆਂ ਲੱਗਣਗੀਆਂ ਵੀ ਹਾਂ ਵੀ ਵਾਲਾਂ ਦੀਆਂ ਗੁੰਝਲਾਂ ਪਈਆਂ ਹੋਈਆਂ ਨੇ, ਪਰ ਜਿੱਦਾਂ ਇਹ ਗੁੰਝਲਾਂ ਪਈਆਂ ਹੋਈਆਂ ਨੇ ਉੱਦਾਂ ਹੀ ਤੁਹਾਡੇ ਅੰਦਰ ਜਾ ਕੇ ਇਹ ਗੈਸ ਦੀਆਂ ਗੁੰਝਲਾਂ ਖੋਲ੍ਹਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਅਸੀਂ ਉਸ ਸਮੱਸਿਆ, ਉਸ ਬਿਮਾਰੀ ਬਾਬਤ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ ਜਿਸ ਬਿਮਾਰੀ ਤੋਂ ਜੰਮਦਾ ਜਵਾਕ ਤੇ 70 ਸਾਲ ਦਾ ਬਾਬਾ ਦੋਵੇਂ ਹੀ ਪਰੇਸ਼ਾਨ ਨੇ। ਉਹ ਬਿਮਾਰੀ ਜੰਮਦੇ ਜਵਾਕ ਤੋਂ ਲੈ ਕੇ ਅਸੀਂ ਕਹਿ ਲਈਏ ਕਿ 70 ਸਾਲ ਦੇ, 80 ਸਾਲ ਦੇ ਬਾਬਿਆਂ ਨੂੰ ਇਸ ਵੇਲੇ ਪਰੇਸ਼ਾਨ ਕਰ ਰਹੀ ਹੈ। ਕਿਹੜੀ ਬਿਮਾਰੀ ਹੈ, ਕਿਵੇਂ ਠੀਕ ਹੋਏਗੀ, ਕੀ ਉਹਦੇ ਅਸੀਂ ਕਹਿੰਦੇ ਕਿ ਸਾਡੇ ਸਰੀਰ ਦੇ ਉੱਤੇ ਅਸਰ ਪੈਂਦੇ ਨੇ, ਇਹ ਸਾਰੀ ਗੱਲਬਾਤ ਅੱਜ ਅਸੀਂ ਕਰਾਂਗੇ। ਅਸੀਂ ਪਹੁੰਚੇ ਹਾਂ punjab ਦੇ ਸਭ ਤੋਂ ਯੰਗੈਸਟ vaid vaid Jagroop Singh Bhangu ਹੋਰਾਂ ਕੋਲ। ਗੱਲਬਾਤ ਦਾ ਸਿਲਸਿਲਾ ਅਸੀਂ ਸ਼ੁਰੂ ਕਰ ਲੈਂਦੇ ਹਾਂ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਨਾਲ ਆਪਣੇ ਨੁਸਖੇ, ਆਪਣੇ ਫਾਰਮੂਲੇ ਜਿਹੜੇ ਉਹ ਲੈ ਕੇ ਆਉਂਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਜੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਅੱਜ ਤੁਹਾਡੇ ਨਾਲ ਉਹ ਅਸੀਂ ਬਿਮਾਰੀ ਡਿਸਕਸ ਕਰਾਂਗੇ ਜਿਹੜੀ ਜੰਮਦੇ ਜਵਾਕ ਤੋਂ ਲੈ ਕੇ 70, 80 ਸਾਲ, 90 ਸਾਲ ਦੇ ਬਾਬੇ ਵੀ ਪਰੇਸ਼ਾਨ ਨੇ। ਕਿਹੜੀ ਬਿਮਾਰੀ ਹੈ ਜੀ?
ਉਹ ਦੇਖੋ ਜੀ, ਉਹ ਸਮੱਸਿਆ ਹੈਗੀ ਆ ਗੈਸ ਦੀ, ਪੇਟ ਦਾ ਅਫਾਰਾ, ਵਾਯੂ ਦੋਸ਼ ਜਿਹਨੂੰ ਕਹਿ ਦਿੰਦੇ ਆਪਾਂ ayurveda ਦੇ ਵਿੱਚ। ਉਹ ਤੋਂ ਇਹ ਤੁਸੀਂ ਕਹਿ ਲਓ ਵੀ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਹਰ ਬੰਦਾ ਪਰੇਸ਼ਾਨ ਹੋਇਆ ਹੋਇਆ, ਇੰਨਾ ਕੁ ਜ਼ਿਆਦਾ ਪਰੇਸ਼ਾਨ ਹੈ, ਕਿਉਂਕਿ ਉਹ ਕਹਿ ਲਓ ਵੀ ਤੁਸੀਂ ਆਮ ਤੁਸੀਂ ਸੁਣਿਆ ਹੈਗਾ ਹਰੇਕ ਤੋਂ ਵੀ ਸਾਡੇ ਕਈ ਵਾਰੀ ਜੀ ਪਿੱਠ 'ਚ ਵੜ ਜਾਂਦੀ ਹੈ ਜਾ ਕੇ, ਕਈ ਵਾਰੀ ਸਾਡੇ ਪੈਰਾਂ 'ਚ ਵੜ ਜਾਂਦੀ ਹੈ ਜਾ ਕੇ, ਕਈ ਵਾਰੀ ਸਾਡੇ ਦਿਮਾਗ ਨੂੰ ਚੜ੍ਹ ਜਾਂਦੀ ਹੈ ਅਤੇ ਪੇਟ ਦੇ ਵਿੱਚ ਗੋਲਾ ਜਿਹਾ ਬਣਿਆ ਰਹਿੰਦਾ, ਰੋਟੀ ਦੀ ਸਾਨੂੰ ਭੁੱਖ ਨਹੀਂ ਲੱਗਦੀ, ਅਫਾਰਾ ਟਾਈਪ ਬਹੁਤ ਆਉਂਦਾ। ਤਾਂ ਹਰ ਲਗਭਗ ਤੁਸੀਂ ਹਰ ਬੰਦੇ ਤੋਂ ਤੁਸੀਂ 100 ਦੇ ਵਿੱਚੋਂ ਤੁਸੀਂ ਲਗਭਗ 90-95 ਬੰਦਿਆਂ ਤੋਂ ਤੁਸੀਂ ਇਹ ਸੁਣਿਆ ਵੀ ਸਾਡੇ ਗੈਸ ਦਾ ਜਿਹੜਾ ਗੋਲਾ ਉਹ ਪੇਟ ਦੇ ਵਿੱਚ ਘੁੰਮਦਾ ਰਹਿੰਦਾ, ਖਾਲੀ ਪੇਟ ਉੱਠ ਕੇ ਸਾਨੂੰ ਦਾਣਿਆਂ ਵਾਲਾ ਕੈਪਸੂਲ ਜਿਹੜਾ ਅੰਦਰ ਸਿੱਟਣਾ ਪੈਂਦਾ, ਉਹ ਤੋਂ ਬਾਅਦ ਜਿਹੜਾ ਸਾਡਾ ਦਿਨ ਚੈਨ ਨਾਲ ਲੰਘਦਾ, ਨਹੀਂ ਸਾਡਾ ਸਾਰਾ ਦਿਨ ਜਿਹੜਾ ਬਹੁਤ ਜ਼ਿਆਦਾ ਪਰੇਸ਼ਾਨੀ ਨਾਲ ਲੰਘਦਾ ਜੀ।
ਅੱਛਾ, ਤੁਸੀਂ ਚਲੋ ਵੱਡਿਆਂ ਨੂੰ ਜਾਂ ਬਜ਼ੁਰਗਾਂ ਨੂੰ ਤਾਂ ਅਸੀਂ ਮੰਨ ਗਏ, ਪਰ ਬੱਚਿਆਂ ਨੂੰ ਕਿਵੇਂ ਗੈਸ, ਬੱਚਿਆਂ ਨੂੰ ਵੀ ਗੈਸ ਬਣ ਜਾਂਦਾ ਜੀ?
ਦੇਖੋ, ਬੱਚਿਆਂ ਨੂੰ ਗੈਸ ਬਣੂਗਾ, ਜਿੱਦਾਂ ਦੀ ਤੁਸੀਂ ਅੱਜ ਕੱਲ੍ਹ ਮਾਵਾਂ ਜਿੱਦਾਂ ਦੀ ਖੁਰਾਕ ਖਾਣਗੀਆਂ, ਉੱਦਾਂ ਦੇ ਬੱਚੇ ਨੂੰ ਦੁੱਧ ਪਿਲਾਉਣਗੀਆਂ, ਉੱਦਾਂ ਦਾ ਹੀ ਉਹਦੇ ਪੇਟ ਦਾ ਹਾਜ਼ਮਾ ਹੋਏਗਾ। ਪੁਰਾਣੇ ਸਮੇਂ ਦੇ ਵਿੱਚ ਦੇਖੋ, ਹਰ ਘਰ ਦੇ ਵਿੱਚ ਤੁਸੀਂ ਕਹਿ ਲਓ ਦਾਲ ਸਬਜ਼ੀ ਦੇ ਵਿੱਚ ਹਿੰਗ ਪੈਂਦੀ ਸੀ, ਦੁਪਹਿਰ ਦੀ ਸਬਜ਼ੀ ਦੇ ਵਿੱਚ ਤੁਸੀਂ ਕਹਿ ਲਓ ਅਜਵਾਇਣ ਪੈਂਦੀ ਸੀ, ਫਿਰ ਕਲੌਂਜੀ ਪੈਂਦੀ ਸੀ ਕਿਸੇ ਟਾਈਮ। ਅੱਜ ਦੇ ਟਾਈਮ ਦੇ ਵਿੱਚ ਉਹ ਰਸੋਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਸਾਡੀਆਂ ਬਿਲਕੁਲ ਖਤਮ ਹੋ ਚੁੱਕੀਆਂ ਨੇ, ਜਿਨ੍ਹਾਂ ਨੇ ਸਾਡੇ ਪੇਟ ਦਾ ਜਿਹੜਾ ਹਾਜ਼ਮਾ ਦਰੁਸਤ ਰੱਖਣਾ, ਤਾਂ ਉਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਤੁਸੀਂ ਇਹ ਕਹਿ ਲਓ ਪੇਟ ਦੇ ਵਿੱਚ ਖੁਸ਼ਕੀਆਂ ਹਰ ਬੰਦੇ ਦੇ ਅੱਜ ਕੱਲ੍ਹ ਪਈਆਂ ਹੋਈਆਂ। ਜਿੰਨੀ ਪੇਟ ਦੇ ਵਿੱਚ ਖੁਸ਼ਕੀ ਭਰਦੀ ਹੈ, ਉਨਾ ਹੀ ਬੰਦੇ ਦੇ ਪੇਟ ਦੇ ਵਿੱਚ ਜਿਹੜਾ ਅਫਾਰਾ ਗੈਸ ਦੀ ਜਿਹੜੀ ਮਾਤਰਾ ਉਹ ਵੱਧਦੀ ਜਾਂਦੀ ਹੈ ਕਹਿ ਲਓ।
ਨਹੀਂ, ਪੇਟ ਕਿਵੇਂ ਖੁਸ਼ਕ ਹੋ ਜਾਂਦਾ ਜੀ? ਪੇਟ 'ਚ ਅਸੀਂ ਪਾਣੀ ਪਾਉਣੇ ਆ, ਪੇਟ 'ਚ ਅਸੀਂ ਰੋਟੀ ਪਾਉਣੇ ਆ, ਹੋਰ ਵੀ ਬਰਗਰ ਹੋ ਗਏ, ਪੀਜ਼ੇ ਹੋ ਗਏ, ਮੋਮੋਜ਼ ਹੋ ਗਏ, ਉਹ ਖੁਸ਼ਕ ਕਿਵੇਂ ਹੋ ਜਾਂਦਾ ਜੀ?
ਤੁਸੀਂ ਪੇਟ ਨੂੰ ਜਦੋਂ ਤਰਲ ਪਦਾਰਥ ਨਹੀਂ ਦੇਣੇ ਹੈਗੇ, ਤੁਸੀਂ ਪੇਟ 'ਚ ਖਾਣਾ ਕਿੱਦਾਂ ਦਾ ਖਾਣਾ ਆਪਣੇ ਪੇਟ ਦੇ ਵਿੱਚ ਜਿਹੜਾ ਤੁਸੀਂ ਪੇਟ ਨੂੰ ਆਪਣੇ ਨੂੰ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੇ ਇੱਕ ਤਰ੍ਹਾਂ ਦਾ ਰੂੜੀ ਵਾਲਾ ਜਿਹੜਾ ਢੇਰ, ਕੂੜੇ ਵਾਲਾ ਢੇਰ ਬਣਾਇਆ ਹੋਇਆ, ਉਹਦੇ ਵਿੱਚ ਬਰਗਰ ਵੀ ਸਿੱਟੀ ਜਾਂਦੇ ਨੇ, ਉਹਦੇ ਵਿੱਚ ਚੀਨੀਆਂ ਭਰ ਭਰ ਕੇ ਸਿੱਟੀ ਜਾਂਦੇ ਨੇ, ਉਹਦੇ ਵਿੱਚ ਨਿਊਡਲ ਵੀ ਸਿੱਟੀ ਜਾਂਦੇ ਨੇ, ਉਹਦੇ ਵਿੱਚ ਮੈਦਾ ਵੀ ਸਿੱਟੀ ਜਾਂਦੇ ਨੇ, ਉਹਦੇ ਵਿੱਚ ਵੱਧ ਤੋਂ ਵੱਧ ਕਰਾਰੀਆਂ ਤਲੀਆਂ ਚੀਜ਼ਾਂ ਵੀ ਸਿੱਟੀ ਜਾਂਦੇ ਨੇ। ਉਹ ਜਿਹੜਾ ਫਿਰ ਰੂੜੀ ਵਾਲਾ ਢੇਰ ਹੈ, ਜਦੋਂ ਉਹਨੂੰ ਤੁਸੀਂ ਸ਼ੁੱਧ ਚੀਜ਼ਾਂ ਨਹੀਂ ਦੇਣੀਆਂ, ਉਹਨੂੰ ਫਰੂਟ ਨਹੀਂ ਦੇਣਾ, ਉਹਨੂੰ ਸਲਾਦ ਨਹੀਂ ਦੇਣਾ, ਤਾਂ ਉਹਦੇ ਅੰਦਰ ਇਸ ਕਰਕੇ ਜਿਹੜੀਆਂ ਖੁਸ਼ਕੀਆਂ ਵੱਧਦੀਆਂ ਦਿਨ ਪਰ ਦਿਨ ਜਾਂਦੀਆਂ ਨੇ ਜੀ।
ਅੱਛਾ, ਇਹ ਵੀ ਹੋ ਜਾਂਦਾ ਜੀ? ਬਰਗਰ, ਪੀਜ਼ੇ, ਫਾਸਟ ਫੂਡ ਨਾਲ ਖੁਸ਼ਕੀ ਕਿਵੇਂ ਜੀ?
ਦੇਖੋ, ਜਦੋਂ ਤੁਸੀਂ ਮੈਦਾ ਦਓਗੇ ਇੱਕ ਚੀਜ਼ ਨੂੰ, ਹੈ ਨਾ, ਆਪਣੇ ਸਰੀਰ ਨੂੰ ਤੁਸੀਂ ਮੈਦਾ ਖਾਣ ਨੂੰ ਦਓਗੇ, ਨਜਾਇਜ਼ ਮਿੱਠਾ ਖਾਣ ਨੂੰ ਦਓਗੇ, ਉੱਥੇ ਤੁਹਾਡੇ ਲੀਵਰ ਨੇ ਜਿਹੜੀ ਪਾਚਨ ਸ਼ਕਤੀ ਹੈ ਉਹ ਬਿਲਕੁਲ ਖਤਮ ਕਰ ਦੇਣੀ ਹੈ, ਘਟਾ ਦੇਣੀ ਹੈ, ਉਹਨੇ ਸੌਂ ਜਾਣਾ, ਸੁਸਤ ਹੋ ਜਾਣਾ, ਸੁਸਤ ਹੋ ਕੇ ਉਹਨੇ ਫੈਟੀ ਹੋਣ ਲੱਗ ਜਾਣਾ। ਤੁਸੀਂ ਦੇਖਿਓ ਵੀ ਹਰ ਤੀਜੇ ਬੰਦਾ ਜਿਹੜਾ ਲੀਵਰ ਹੈ, ਲੀਵਰ ਦੀ ਸਮੱਸਿਆ ਤੋਂ ਹਰ ਤੀਜਾ ਬੰਦਾ ਪਰੇਸ਼ਾਨ ਆ। ਕਿਉਂ ਪਰੇਸ਼ਾਨ ਹੈ? ਕਿਉਂਕਿ ਤੁਸੀਂ ਉਹਨੂੰ ਖਾਣਾ ਹੀ ਆਪਣੇ ਲੀਵਰ ਨੂੰ ਕਿੱਦਾਂ ਦਾ ਦੇ ਰਹੇ ਹੋ। ਜਿਹਾ ਜਿਹਾ ਤੁਸੀਂ ਆਪਣੇ ਮਿਹਦੇ ਦੇ ਵਿੱਚ, ਤੁਸੀਂ ਆਪਣੇ ਅਮਾਸ਼ਿਆ ਦੇ ਵਿੱਚ ਤੁਸੀਂ ਜਿਹਾ ਜਿਹਾ ਖਾਣਾ ਸੁੱਟੋਗੇ, ਸੁੱਟੋਗੇ ਦਾ ਮਤਲਬ ਇਹ ਆ ਵੀ ਆਪਾਂ ਸੁੱਟੋਗੇ ਹੀ ਕਹਾਂਗੇ, ਕਿਉਂਕਿ ਆਪਾਂ ਬਿਨਾਂ ਚੱਬੇ ਤੋਂ ਹੀ ਜਿਹੜੇ ਮੈਦੇ ਨੂੰ ਅੰਦਰ ਆਪਣੇ ਸਿੱਟੀ ਜਾਂਦੇ ਹਾਂ, ਅਤੇ ਇੱਕ ਤਾਂ ਉਹ ਵੈਸੇ ਹੀ ਮਰਿਆ ਹੋਇਆ ਅੰਨ ਹੈ, ਦੂਜਾ ਉਹ ਸਾਡੇ ਖਾਣ ਦੇ ਲਾਇਕ ਨਹੀਂ, ਤੀਜਾ ਸਾਡੇ ਉਹ ਪਚਣ ਦੇ ਲਾਇਕ ਨਹੀਂ, ਚੌਥਾ ਉਹ ਬਾਹਰ ਆਉਣ ਦੇ ਲਾਇਕ ਨਹੀਂ ਹੈਗਾ, ਅਤੇ ਪੰਜਵਾਂ ਤੁਸੀਂ ਇਹ ਕਹਿ ਲਓ ਵੀ ਸਾਡੀ ਨੀਂਦਰ ਜਿਹੜੀ ਹਰਾਮ ਸਭ ਤੋਂ ਵੱਧ ਉਹ ਖਾਣਾ ਕਰਦਾ। ਇੱਕ ਖਾਣਾ ਮੈਦਾ ਤੁਸੀਂ ਇਹ ਕਹਿ ਲਓ ਵੀ ਸਾਡੇ ਪੂਰੇ ਜਿਹੜਾ ਸਰੀਰ ਨੂੰ ਪਰੇਸ਼ਾਨ ਕਰਕੇ ਰੱਖ ਦਿੰਦਾ ਜੀ।
ਪਰ ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਇੱਕ ਵਾਰ ਪਿਛਲੀ ਵਾਰ ਵੀਡੀਓ ਬਣਾਈ ਸੀ, ਤੁਸੀਂ ਕਹਿ ਰਹੇ ਵੀ ਸਰੀਰ ਦੇ ਵਿੱਚ ਗੈਸ ਬਣਨੀ ਵੀ ਜ਼ਰੂਰੀ ਹੈ।
ਦੇਖੋ, ਉਹ ਇੱਕ ਸਾਡਾ ਵਾਯੂ ਦੋਸ਼ ਹੈ, ਕਫ ਦੋਸ਼ ਹੈ ਅਤੇ ਪਿੱਤ ਦੋਸ਼ ਹੈ। ਜਦੋਂ ਆਪਣੀ ਉਹ ਸਮਾਨਿਆ ਮਾਤਰਾ ਦੇ ਵਿੱਚ ਰਹਿੰਦੇ ਆ, ਉਦੋਂ ਬੰਦਾ ਕਹਿ ਲਓ ਬਿਮਾਰ ਨਹੀਂ ਹੁੰਦਾ। ਜਦੋਂ ਆਪਣੀ ਉਹ ਗਤੀ ਤੋਂ ਹਿੱਲ ਗਏ, ਉਹ ਵੱਧ ਗਏ, ਤੁਸੀਂ ਉਹ ਕਹਿ ਲਓ ਵੀ ਫੇਰ ਜਿਹੜਾ ਬੰਦਾ ਬਿਮਾਰ ਹੋਣਾ ਸ਼ੁਰੂ ਹੋ ਜਾਂਦਾ। ਹੁਣ ਮੰਨ ਲਓ ਅੰਦਰ ਗੈਸ ਦੀ ਮਾਤਰਾ ਜਿਹੜੀ ਅਸਲ ਦੇ ਵਿੱਚ ਹੈ, ਹੁਣ ਤੁਸੀਂ ਦੇਖੋ ਸਵੇਰੇ ਉੱਠਦੇ ਸਾਰ ਬੰਦੇ ਨੂੰ ਗੈਸ ਪਾਸ ਹੋਣ ਲੱਗ ਜਾਂਦੀ ਹੈ। ਕੁਦਰਤ ਦਾ ਨਿਯਮ ਹੈ, ਜਿਹੜੀ ਸਮ ਮਾਤਰਾ ਦੇ ਵਿੱਚ ਤੁਹਾਡੇ ਗੈਸ ਅੰਦਰ ਹੋਣੀ ਚਾਹੀਦੀ ਹੈ, ਉਹਦੇ ਨਾਲ ਹੀ ਤੁਹਾਡਾ ਮਲ ਤਿਆਗ ਹੋਣਾ, ਉਹ ਤੋਂ ਬਿਨਾਂ ਨਹੀਂ ਤਿਆਗ ਹੋਣਾ। ਜਦੋਂ ਉਹ ਨਜਾਇਜ਼ ਅੰਦਰ ਵੱਧ ਜੂਗੀ, ਉਹ ਜਾਂ ਤਾਂ ਤੁਹਾਡਾ ਮਲ ਜਿਹੜਾ ਉੱਪਰ ਨੂੰ ਪ੍ਰੈਸ਼ਰ ਵਧਾਊਗੀ ਜਾਂ ਤੁਹਾਨੂੰ ਬਾਹਰ ਨਹੀਂ, ਕਿਉਂਕਿ ਨਜਾਇਜ਼ ਵੱਧ ਕੇ ਉਹਨੇ ਖੁਸ਼ਕੀ ਪੈਦਾ ਕਰ ਦੇਣੀ ਅੰਦਰ। ਜਦੋਂ ਖੁਸ਼ਕੀ ਪੈਦਾ ਹੋ ਗਈ, ਨਜਾਇਜ਼ ਵਾਯੂ ਦੋਸ਼ ਜ਼ਿਆਦਾ ਨਜਾਇਜ਼ ਵੱਧ ਗਿਆ, ਫਿਰ ਤੁਹਾਡੇ ਉਹ ਜੋੜਾਂ 'ਚ ਵੜਨਾ ਜਿਹੜਾ ਸ਼ੁਰੂ ਹੋ ਜਾਂਦਾ। ਫਿਰ ਤੁਸੀਂ ਕਹਿ ਦਿੰਦੇ ਆ ਤੁਹਾਨੂੰ ਸ਼ਿਆਟਿਕਾ ਹੋ ਗਿਆ, ਤੁਹਾਨੂੰ ਪਿੱਠ ਦੇ ਮਣਕਿਆਂ ਦਾ ਦਰਦ ਹੋ ਗਿਆ, ਤੁਹਾਡੇ ਪੈਰ ਸੁੰਨ ਹੋਣ ਲੱਗ ਗਏ, ਤੁਹਾਡੀਆਂ ਲੱਤਾਂ ਬੈਕ ਸਾਈਡ ਤੋਂ ਦੁਖਣ ਲੱਗ ਗਈਆਂ। ਉਹ ਕਾਰਨ ਉਹਦਾ ਮੇਨ ਹੈ, ਸਾਡੇ ਜਿਹੜੇ ਡਾਕਟਰ ਆ ਖਿਲਾਈ ਸਾਨੂੰ ਕੀ ਜਾਂਦੇ ਨੇ, ਖਿਲਾਈ ਸਾਨੂੰ ਮਲਟੀਵਿਟਾਮਿਨ ਖਿਲਾਈ ਜਾਂਦੇ ਨੇ, ਜਾਂ ਸਾਨੂੰ ਖਿਲਾਈ ਜਾਂਦੇ ਨੇ ਵੱਧ ਤੋਂ ਵੱਧ ਪੇਨ ਕਿਲਰ ਖਿਲਾਈ ਜਾਂਦੇ ਨੇ, ਸਾਨੂੰ ਤਾਕਤ ਦੇ ਟੀਕੇ ਲਾਈ ਜਾਂਦੇ ਨੇ। ਗੱਲ ਕਹਾਣੀ ਆ ਵੀ ਉਹਦਾ ਕਾਰਨ ਹੋਰ ਹੈ ਅਤੇ ਲਿਜਾਈ ਸਾਨੂੰ ਕਿਸੇ ਪਾਸੇ ਨੂੰ ਜਾਂਦੇ ਨੇ ਜੀ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਗੈਸ ਨੂੰ ਇਕੱਲਾ ਗੈਸ ਨਾ ਸਮਝਿਆ ਜਾਵੇ, ਜੇ ਤੁਹਾਡੇ ਸਰੀਰ 'ਚ ਲੋੜ ਤੋਂ ਵੱਧ ਗੈਸ ਬਣਦਾ ਤਾਂ ਤੁਹਾਡੇ ਜੋੜਾਂ ਦਰਦ ਦਾ ਵੀ ਉਹ ਕਾਰਨ ਹੈ, ਤੁਹਾਡੇ ਲੱਕ ਦਰਦ ਦਾ ਵੀ ਕਾਰਨ ਹੈ, ਤੁਹਾਡੀ ਪਿੱਠ ਦਰਦ ਦਾ ਵੀ ਕਾਰਨ ਹੈ, ਤੁਹਾਡੀਆਂ ਜਿੰਨੇ ਵੀ ਜੋੜ ਨੇ ਉਹਨਾਂ 'ਚ ਅਗਰ ਕਿਤੇ ਦਰਦ ਹੋ ਰਿਹਾ ਤਾਂ ਸਾਰਿਆਂ ਦਾ ਕਾਰਨ ਗੈਸ ਹੈ ਜੀ?
ਸਾਰਿਆਂ ਦਾ ਕਾਰਨ ਗੈਸ ਨਹੀਂ ਜੀ। ਇਹ ਤੋਂ ਵੱਧ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜਾ ਤੁਹਾਡੇ ਹਾਰਟ ਅਟੈਕ ਦਾ ਕਾਰਨ ਹੈ, ਉਹਦਾ ਕਾਰਨ ਵਾਯੂ ਦੋਸ਼ ਹੈ। ਜਦੋਂ ਤੁਹਾਡੇ ਅੰਦਰ ਨਜਾਇਜ਼ ਵਾਯੂ ਵੱਧ ਗਈ, ayurveda ਵਾਯੂ ਕਹਿੰਦਾ, ਤੁਸੀਂ ਨਾਰਮਲ ਭਾਸ਼ਾ 'ਚ ਇਹਨੂੰ ਗੈਸ ਕਹਿ ਲਓ, ਜਦੋਂ ਤੁਹਾਡੇ ਉਹ ਅੰਦਰ ਨਜਾਇਜ਼ ਵੱਧ ਗਈ, ਉਹਨੇ ਤੁਹਾਡੇ ਕੀ ਕਰਨਾ? ਇੱਕ ਨਾਰਮਲ ਭਾਸ਼ਾ ਦੇ ਆਪਾਂ ਜੇ ਦੱਸੀਏ ਜੇ ਤਾਂ ਤੁਹਾਡੇ ਹਾਰਟ ਦਾ ਉਹਨੇ ਪੰਪ ਦੇ ਵਿੱਚ, ਤੁਸੀਂ ਆਮ ਸੋਚੋ ਵੀ ਜਦੋਂ ਅੰਦਰ ਗੈਸ ਵਧੂਗੀ, ਤੁਹਾਡੇ ਹਾਰਟ ਨੂੰ ਪੰਪ ਕਰਨ ਦੇ ਵਿੱਚ ਜ਼ੋਰ ਮਾਰੂਗਾ, ਜ਼ੋਰ ਮਾਰੂਗਾ, ਤੁਹਾਡਾ 250 ਗ੍ਰਾਮ ਦਾ ਜਿਹੜਾ ਦਿਲ ਹੈ ਤਾਂ ਉਹ ਇੰਨਾ ਕੁ ਪ੍ਰੈਸ਼ਰ 'ਚ ਆਊਗਾ। ਤੁਸੀਂ ਦੇਖੋ ਵੀ ਹਲਕਾ ਜਿਹਾ ਤੁਹਾਡੇ ਅੰਦਰ ਕੋਲੈਸਟਰੋਲ ਬਣਿਆ ਹੋਇਆ, ਜਦੋਂ ਉਹਨੇ ਧੱਕ ਮਾਰਨੀ ਆ ਤੁਹਾਡੇ ਕਿਸੇ ਨਾੜੀ 'ਚ ਜਾ ਕੇ ਫਸੂਗਾ, ਉਹਨੂੰ ਫਿਰ ਤੁਸੀਂ ਕਹਿ ਦਿੰਦੇ ਆ ਬਲੋਕੇਜ ਆ ਗਈ, ਉੱਥੇ ਡਾਕਟਰ ਕਹਿ ਦਿੰਦੇ ਆ ਸਟੰਟ ਪਾ ਲਓ, ਕਦੇ ਫਿਰ ਬ੍ਰੇਨ ਹੈਮਰੇਜ ਹੋ ਜਾਂਦਾ, ਕਦੇ ਬ੍ਰੇਨ ਸਟ੍ਰੋਕ ਹੋ ਜਾਂਦਾ, ਕਦੇ ਕਹਿ ਦਿੰਦੇ ਆ ਬੰਦਾ ਸੁੱਤਾ ਹੀ ਪਿਆ ਰਹਿ ਜਾਂਦਾ। ਤੜਕੇ 4 ਵਜੇ ਜਿਹੜਾ 3 ਵਜੇ ਅਟੈਕ ਆਉਂਦੇ ਨੇ ਲੋਕਾਂ ਨੂੰ, ਉਹਦਾ ਕਾਰਨ ਕੋਈ ਨਹੀਂ, ਉਹਦਾ ਕਾਰਨ ਹੈ ਸਿਰਫ ਵੀ ਬੰਦੇ ਦੇ ਅੰਦਰ ਗੈਸ ਨਜਾਇਜ਼ ਬਣਨ ਲੱਗੀ। ਉਹ ਗੈਸ ਪ੍ਰੈਸ਼ਰ ਹੀ ਇੰਨਾ ਵਧਾ ਦਿੰਦੀ ਹੈ, ਉੱਥੇ ਬਲੱਡ ਕਲੌਟ ਆ ਕੇ ਕਿਤੇ ਨਾਲੀ ਦੇ ਵਿੱਚ ਫਸ ਗਿਆ ਤਾਂ ਉਹ ਬੰਦਾ ਕਹਿ ਦਿੰਦਾ ਵੀ ਸਾਇਲੈਂਟ ਅਟੈਕ ਆ ਗਿਆ, ਵੀ ਨਾਲ ਪਏ ਬੰਦੇ ਨੂੰ ਵੀ ਜਿਹੜਾ ਪਤਾ ਨਹੀਂ ਲੱਗਦਾ। ਉਹਦਾ ਮੇਨ ਜਿਹੜਾ ਵੱਡਾ ਕਾਰਨ ਗੈਸ ਆ ਜੀ।
ਅੱਛਾ, ਤੇ ਫਿਰ ਗੈਸ ਤੁਸੀਂ ਕਹਿ ਰਹੇ ਹੋ ਕਿ ਵੀ ਬੜੀ ਖਤਰਨਾਕ ਚੀਜ਼ ਹੈਗੀ ਹੈ ਜੀ।
ayurveda ਦੇ ਵਿੱਚ ਸਭ ਤੋਂ ਵੱਧ ਬਿਮਾਰੀਆਂ ਵਾਤ ਦੋਸ਼ ਦੇ ਨਾਲ ਲੱਗਦੀਆਂ ਨੇ, ਸਭ ਤੋਂ ਵੱਧ ਵਾਤ ਦੋਸ਼ ਦੇ ਨਾਲ, ਉਸ ਤੋਂ ਬਾਅਦ ਪਿੱਤ ਦੇ ਨਾਲ, ਉਸ ਤੋਂ ਘੱਟ ਕਫ ਦੇ ਨਾਲ ਜੀ। ਤੁਸੀਂ ਇਹ ਦੇਖੋ ਵੀ ਕਿੰਨੀ ਕੁ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਇਹਦੀ ਜ਼ਿਆਦਾ ਤੁਸੀਂ ਇਹ ਕਹ ਲਓ ਆਪਣੇ ਸਮਾਨਿਆ ਅਵਸਥਾ ਦੇ ਵਿੱਚੋਂ ਹਿੱਲ ਕੇ ਜਦੋਂ ਜ਼ਿਆਦਾ ਵੱਧਦੀ ਹੈ, ਫਿਰ ਕਿੰਨੀਆਂ ਕੁ ਜਿਹੜੀਆਂ ਭਿਆਨਕ ਬਿਮਾਰੀਆਂ ਪੈਦਾ ਕਰਦੀ ਹੈ ਜੀ।
ਸਭ ਤੋਂ ਵੱਧ ਗੈਸ ਕਿਹੜੇ ਸਰੀਰ ਅੰਗ ਦੇ, ਸਰੀਰ ਦੇ ਜਿਹੜਾ ਅਸੀਂ ਕਹਿ ਲਈਏ ਕਿ ਸਰੀਰ ਦੇ ਕਿਹੜੇ ਅੰਗ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦੀ ਹੈ ਤੁਹਾਡੇ ਮੁਤਾਬਕ, ਜੇ ਤੁਹਾਡੇ ਗੈਸ ਬਣ ਰਹੀ ਹੈ ਲਗਾਤਾਰ ਉੱਪਰ ਨੂੰ ਹੀ ਆਈ ਜਾ ਰਿਹਾ ਜੀ, ਉੱਪਰ ਨੂੰ ਹੀ ਆਈ ਜਾ ਰਿਹਾ ਸਾਰਾ ਖਾਧਾ ਪੀਤਾ?
ਸਭ ਤੋਂ ਵੱਧ ਤੁਹਾਡੇ ਜੀ ਖੂਨ ਨੂੰ ਪ੍ਰਭਾਵਿਤ ਕਰਦੀ ਹੈ, ਕਿਉਂਕਿ ਖੂਨ ਦਾ ਫਲੋ ਤੁਹਾਡੀ ਪੂਰੀ ਬਾਡੀ ਦੇ ਵਿੱਚ ਘੁੰਮਦਾ ਹੈ। ਇਹਨੇ ਉਹਦੇ ਵਿੱਚ ਨਾਲ ਵੜ ਕੇ, ਉਹਦੇ ਨਾਲ ਵੜ ਕੇ ਉਹਨੂੰ ਦੂਸ਼ਿਤ ਕਰ ਦੇਣਾ। ਉਹ ਖੂਨ ਦੂਸ਼ਿਤ ਹੋਇਆ ਹੋਇਆ ਤੁਹਾਡੇ ਪੂਰੇ ਸਰੀਰ ਨੂੰ ਕਹਿ ਲਓ ਹਿਲਾ ਕੇ ਰੱਖ ਦਿੰਦਾ, ਤੁਹਾਡੇ ਪੈਰਾਂ ਤੋਂ ਲੈ ਕੇ ਸਿਰ ਤੱਕ ਹਿਲਾਉਂਦਾ। ਤੁਸੀਂ ਕਹਿ ਲਓ ਵੀ ਬੰਦਾ ਅੱਜ ਦੇ ਸਮੇਂ ਦੇ ਵਿੱਚ ਕਈ ਬੰਦੇ ਕਹਿੰਦੇ ਆ ਵੀ ਸਾਨੂੰ ਪਰੇਸ਼ਾਨੀ ਵੀ ਕੋਈ ਨਹੀਂ, ਸਾਡੇ ਕੋਲ ਘਾਟ ਵੀ ਕਿਸੇ ਚੀਜ਼ ਦੀ ਨਹੀਂ, ਪਰ ਅਸੀਂ ਫਿਰ ਵੀ ਪਰੇਸ਼ਾਨ ਰਹਿੰਦੇ ਹਾਂ। ਉਹ ਲੋਕਾਂ ਦੇ ਕੀ ਹੁੰਦਾ ਤੁਸੀਂ ਦੇਖੋ, ਮੈਂ ਆਪਣੀ ਪ੍ਰੈਕਟਿਸ ਦੇ ਵਿੱਚ 99% ਲੋਕਾਂ ਨੂੰ ਦੇਖਿਆ ਵੀ ਉਹਨਾਂ ਦੇ ਦਿਮਾਗ ਨੂੰ ਗੈਸ ਬਣ ਕੇ ਚੜ੍ਹ ਜਾਂਦੀ ਆ। ਉਹ ਗੈਸ ਇੰਨਾ ਕੁ ਪਰੇਸ਼ਾਨ ਕਰਦੀ ਹੈ ਲੋਕਾਂ ਨੂੰ, ਡਿਪਰੈਸ਼ਨ ਤੱਕ ਕਰ ਦਿੰਦੀ ਹੈ। ਜਿਹੜੀ ਗੈਸ ਇੰਨੀ ਹੈ ਵੀ ਨਰਵਸ ਸਿਸਟਮ ਨੂੰ ਤੁਹਾਡੇ ਨੂੰ ਇੰਨਾ ਕੁ ਉਹਨੇ ਖੁਸ਼ਕ ਕਰ ਦੇਣਾ ਵੀ ਬੰਦਾ ਜਿਹੜਾ ਤੁਸੀਂ ਕਹਿ ਲਓ ਵੀ ਹਰ ਵੇਲੇ ਚਿੜਚਿੜਾ ਰਹੂਗਾ, ਬਿਨਾਂ ਗੱਲ ਤੋਂ ਉਹਨੂੰ ਗੁੱਸਾ ਆਊਗਾ, ਭੁੱਖ ਬਿਲਕੁਲ ਲੱਗੂਗੀ ਨਹੀਂ, ਪੇਟ ਉਹਦਾ ਹਰ ਵੇਲੇ ਪਾਟਣ ਨੂੰ ਆਇਆ ਰਹਿੰਦਾ। ਗੈਸ ਮਤਲਬ ਇੰਨਾ ਕੁ ਬੰਦੇ ਨੂੰ ਪਰੇਸ਼ਾਨ ਕਰਕੇ ਰੱਖ ਦਿੰਦੀ ਹੈ ਜੀ।
ਜਿਹੜੀ ਗੈਸ ਹੈਗੀ ਹੈ ਜੀ, ਫਿਰ ਉਹ ਉਹੀ ਕਾਰਨ ਹੈ ਬਹੁਤ ਹੁੰਦਾ ਹੈ ਕਿ ਜੀ ਅਸੀਂ ਵੇਲੇ ਸਿਰ ਰੋਟੀ ਨਹੀਂ ਖਾਧੀ ਤੇ ਬੰਦਾ ਕਹਿੰਦਾ ਯਾਰ ਮੇਰੇ ਗੈਸ ਸਿਰ ਨੂੰ ਚੜ੍ਹ ਕੇ ਮੇਰਾ ਸਰੀਰ ਬੜਾ ਦਰਦ ਕਰਨ ਲੱਗ ਗਿਆ, ਉਹ ਵੀ ਗੈਸ ਦੀ ਕਾਰਨ ਹੈ ਜੀ?
ਉਹ ਵੀ ਗੈਸ ਦਾ ਕਾਰਨ ਆ। ਜੇ ਤਾਂ ਤੁਸੀਂ ਆਪਣੇ ਪੇਟ ਨੂੰ ਬਹੁਤ ਲੰਬਾ ਸਮਾਂ, ਹੁਣ ਜਿਨ੍ਹਾਂ ਦੇ ਗੈਸ ਬਣਦੀ ਆ ਉਹ ਕਈ ਵਾਰੀ ਸਵੇਰੇ ਖਾਣਾ ਖਾ ਕੇ ਸ਼ਾਮ ਨੂੰ ਖਾਣਾ ਖਾਂਦੇ ਨੇ, ਉਹਨਾਂ ਦਾ ਪੇਟ ਖਾਲੀ ਰਹਿੰਦਾ, ਉੱਥੇ ਗੈਸ ਭਰੂਗੀ ਜੀ। ਕਈ ਕੀ ਕਰਦੇ ਨੇ ਬਹੁਤ, ਤੁਸੀਂ ਅੱਜ ਕੱਲ੍ਹ ਜਵਾਕ ਵੀ ਦੇਖਿਆ ਵੀ ਸਵੇਰੇ ਸਕੂਲ ਨੂੰ ਭੁੱਖੇ ਚਲੇ ਜਾਂਦੇ ਨੇ, ਸ਼ਾਮ ਨੂੰ ਜਾਂ ਦੁਪਹਿਰੇ ਨੂੰ ਰੋਟੀ ਖਾਣਗੇ ਜਾਂ ਆ ਕੇ ਖਾਣਗੇ। ਉਹ ਖਾਲੀ ਪੇਟ 'ਚ ਵੀ ਵੱਧ ਤੋਂ ਵੱਧ ਗੈਸ ਜਿਹੜੀ ਪੈਦਾ ਹੋਣੀ ਹੈ। ਲਗਭਗ ਜਿਨ੍ਹਾਂ ਦੇ ਤੁਸੀਂ ਕਹਿ ਲਓ ਵੀ ਗੈਸ ਬਣਦੀ ਉਹਨਾਂ ਨੂੰ 4 ਘੰਟੇ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਪੇਟ ਜਿਹੜਾ ਖਾਲੀ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜਿੰਨਾ ਕੁ ਅਗਲਾ ਖਾਣਾ ਉਹਨਾਂ ਦਾ ਹਜ਼ਮ ਹੁੰਦਾ ਅੱਗੇ ਜਾਂਦਾ, ਉਹਨਾਂ ਦੀ ਆਂਤੜੀ 'ਚ ਪਾਸ ਆਊਟ ਹੁੰਦਾ, ਤਾਂ ਅੱਗੇ ਆਉਣ ਵਾਲਾ ਉਨਾ ਕੁ ਹਲਕਾ ਖਾਣਾ ਉਹਨਾਂ ਨੂੰ ਦੁਬਾਰਾ ਆਪਣੇ ਅਮਾਸ਼ਿਆਂ ਨੂੰ ਫੇਰ ਦੇ ਦਿੱਤਾ ਜਾਵੇ ਤਾਂ ਕਿ ਉਹ ਖਾਲੀ ਨਾ ਰਹੇ, ਉੱਥੇ ਗੈਸ ਜਿਹੜੀ ਹਵਾ ਵਾਯੂ ਨਾ ਭਰੇ।
ਜੀ ਜੀ। ਅੱਛਾ, ਫਿਰ ayurveda ਕੀ ਕਹਿੰਦਾ ਜੀ, ਗੈਸ ਨੂੰ ਸੈੱਟ ਕੀਤਾ ਜਾ ਸਕਦਾ? ਚਲੋ ਖਤਮ ਤਾਂ ਨਹੀਂ ਜੇ ਅਸੀਂ ਕਹਿ ਸਕਦੇ ਵੀ ਕਰ ਸਕਦੇ ਅੰਦਰੋਂ ਪੂਰੇ ਤਰੀਕੇ ਨਾਲ, ਇਹਨੂੰ ਸੈੱਟ ਕੀਤਾ ਜਾ ਸਕਦਾ, ਕੰਟਰੋਲ ਕੀਤਾ ਜਾ ਸਕਦਾ ਗੈਸ ਨੂੰ ਜੀ?
ayurveda ਤਾਂ ਕਹਿੰਦਾ ਜੀ ਵੀ ਉਹਦਾ ਸ਼ੋਧਨ ਕੀਤਾ ਜਾ ਸਕਦਾ, ਉਹਨੂੰ ਸ਼ੁੱਧ ਕੀਤਾ ਜਾ ਸਕਦਾ। ਜਦੋਂ ਉਹ ਸ਼ੁੱਧ ਹੋ ਗਈ ਤਾਂ ਉਹਨੇ ਆਪਣੀ ਸਮ ਅਵਸਥਾ ਦੇ ਵਿੱਚ ਆ ਜਾਣਾ। ਜਿੰਨਾ ਕੁ ਉਹ ਬਾਡੀ ਨੂੰ ਤੁਹਾਡੀ ਨੂੰ ਚਾਹੀਦੀ ਹੈ, ਉਨਾ ਕੁ ਉਹਨੇ ਜਦੋਂ ਹੋ ਜਾਣਾ ਤਾਂ ਤੁਹਾਡਾ ਸਰੀਰ ਉਦੋਂ ਤੰਦਰੁਸਤ ਹੋ ਜਾਂਦਾ ਜੀ।
ਅੱਛਾ ਜੀ ਡਾਕਟਰ ਸਾਹਿਬ, ਫਿਰ ਇੱਕ ਆਖਰ ਦੇ ਵਿੱਚ ਬੜਾ ਇੰਪੋਰਟੈਂਟ ਸਵਾਲ ਹੈ। ਤੁਸੀਂ ਕਹਿ ਰਹੇ ਹੋ ਕਿ ਸਵੇਰ ਵੇਲੇ ਹਵਾ ਸਰਕਣੀ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ ਬੰਦੇ ਨੂੰ ਪੱਦ ਆਉਣੇ ਸ਼ੁਰੂ ਹੋ ਜਾਂਦੇ ਨੇ, ਤੇ ਬਹੁਤ ਵਾਰ ਹੁੰਦਾ ਕਿ ਜੀ ਇਹ ਜਿਹੜਾ ਪੱਦਾਂ ਦਾ ਸਿਲਸਿਲਾ ਸਵੇਰੇ ਸ਼ੁਰੂ ਹੋਇਆ ਤੇ ਰਾਤ ਨੂੰ ਸੌਣ ਤੱਕ ਤੇ ਸੌਣ ਤੋਂ ਬਾਅਦ ਵੀ ਹਟਦਾ ਨਹੀਂ, ਸਾਰਾ ਦਿਨ ਬੰਦਾ ਇੰਬੈਰਸਿੰਗ ਫੀਲ ਕਰਦਾ ਹੈ, ਮਤਲਬ ਬੜੀ ਬੇਇੱਜ਼ਤੀ ਆਪਣੇ ਆਪ 'ਚ ਫੀਲ ਕਰਦਾ ਹੈ। ਜੇ ਰੋਕ ਲੈਂਦਾ ਤਾਂ ਪੇਟ ਦਰਦ ਹੋਣ ਲੱਗ ਜਾਂਦਾ, ਜੇ ਹਵਾ ਖਾਰਜ ਕਰਦਾ ਤਾਂ ਬਹੁਤ ਬਦਬੂਦਾਰ ਤੇ ਗੰਦੇ ਪੱਦ ਆਉਂਦੇ ਨੇ, ਅਸੀਂ ਇਹ ਕਹਿ ਲਈਏ। ਉਹਦਾ ਫਿਰ ਹੱਲ ਕੀ ਹੈ ਜੀ?
ਦੇਖੋ, ਉੱਥੇ ਪਹਿਲਾਂ ਉਹਦਾ ਕਾਰਨ ਕੀ ਹੈ ਜੀ। ਜਦੋਂ ਆਪਾਂ ਨੇ ਬਹੁਤ ਲੋਕਾਂ ਤੋਂ ਤੁਸੀਂ ਆਮ ਸੁਣਿਆ ਹੋਊਗਾ ਵੀ ਅਣਪਚਿਆ ਜਿਹੜਾ ਉਹਨਾਂ ਨੂੰ ਮਲ ਬਾਹਰ ਨਿਕਲਦਾ, ਮਲ ਜਦੋਂ ਉਹਨਾਂ ਦੀ ਆਂਤੜੀ ਦੇ ਵਿੱਚ ਗੱਠਾਂ ਬਣਾ ਲੈਂਦਾ ਤਾਂ ਉਹ ਗੈਸ ਇੱਕ ਤਰ੍ਹਾਂ ਦੀ ਉਬਾਲੇ ਮਾਰ-ਮਾਰ ਕੇ ਫਸ-ਫਸ ਕੇ ਨਿਕਲਦੀ ਆ, ਉਹ ਪ੍ਰੋਪਰ ਬਾਹਰ ਨਹੀਂ ਆਉਂਦੀ। ਜਦੋਂ ਉਹ ਅੰਦਰ ਬਣਦੀ ਆ ਤਾਂ ਅੰਦਰ ਇੱਕ ਤਰ੍ਹਾਂ ਦਾ ਬੁਲਬੁਲਾ ਟਾਈਪ ਤੁਸੀਂ ਕਹਿ ਲਓ ਵੀ ਬਣਦਾ, ਆਂਤੜੀ ਦਾ, ਫੁੱਲਦੀ ਆ ਆਂਤੜੀ, ਉਹ ਫਸ-ਫਸ ਕੇ ਬਾਹਰ ਆਉਂਦੀ ਆ, ਤਾਂ ਉਹਦੇ ਨਾਲ ਗੈਸ ਵੀ ਪੈਦਾ ਹੁੰਦੀ ਹੈ, ਕਬਜ਼ ਵੀ ਹੋਰ ਵੱਧਦੀ ਹੈ। ਕਿਉਂਕਿ ਜਿਹੜਾ ਤੁਸੀਂ ਇੱਕ ਮਲ ਤੁਹਾਡਾ ਇੱਕ ਠੋਸ ਮਲ ਬਣਿਆ ਹੋਇਆ, ਜਦੋਂ ਉਹ ਗੈਸ ਧੱਕ ਮਾਰ ਕੇ ਉਹਨੂੰ ਬਾਹਰ ਲੈ ਕੇ ਆਊਗੀ ਤਾਂ ਗੈਸ ਵੀ ਪਾਸ ਹੋਊਗੀ, ਤੁਹਾਡਾ ਮਲ ਵੀ ਬਾਹਰ ਜਾਊਗਾ। ਉਹਦਾ ਇਹ ਬਹੁਤ ਮਤਲਬ ਉਹ ਇੱਕ ਬਹੁਤ ਵੱਡਾ ਕਾਰਨ ਹੈ।
ਅੱਛਾ, ਤੇ ਡਾਕਟਰ ਸਾਹਿਬ ਇੱਕ ਹੋਰ ਵੀ ਬੜੀ ਚੀਜ਼ ਆ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ ਮੈਂ। ਬਹੁਤ ਵਾਰ ਹੁੰਦਾ ਹੈ ਕਿ ਬੰਦਾ ਹਵਾ ਖਾਰਜ ਕਰਨ ਲੱਗਦਾ ਜਾਂ ਪੱਦ ਮਾਰਨ ਲੱਗਦਾ, ਜਿਹਨੂੰ ਅਸੀਂ ਸਮਝਾਉਣ ਬਾਬਤ ਕਹਿ ਦਈਏ ਕਿ ਪੱਦ ਮਾਰਨ ਲੱਗਦਾ, ਤਾਂ ਹਲਕੀ ਜਿਹੀ ਅਸੀਂ ਕਹਿ ਲਈਏ ਵੀ ਟੱਟੀ ਵੀ ਆ ਜਾਂਦੀ ਹੈ ਉਹਨੂੰ, ਕਈ ਵਾਰ ਪਿਸ਼ਾਬ ਵੀ ਨਾਲ ਨਿਕਲ ਜਾਂਦਾ, ਫਿਰ ਉਹ ਕੀ ਰੋਗ ਹੋਇਆ ਜੀ?
ਜੀ। ਆਪਾਂ ਉਹੀ ਗੱਲ ਦੱਸ ਰਹੇ ਹਾਂ ਵੀ ਉਹ ਵਾਯੂ ਦੋਸ਼ੋ ਜਿਹੜਾ ਤੁਹਾਡਾ ਧੁੰਨੀ ਤੋਂ ਥੱਲੇ ਵਾਲਾ ਹਿੱਸਾ ਹੈ, ਇਹ ਸਾਰਾ ਵਾਯੂ ਦੋਸ਼ ਦਾ ਹਿੱਸਾ ਤੁਹਾਡਾ, ਜਿੱਥੇ ਵਾਯੂ ਤੁਹਾਡੀ ਬਣਦੀ ਹੈ। ਤੁਸੀਂ ਇਹ ਕਹਿ ਲਓ ਵੀ ਜਦੋਂ ਤੁਸੀਂ ਕਹਿ ਲਓ ਵੀ ਜਿਵੇਂ ਹੁਣ ਤੁਸੀਂ ਕਿਹਾ ਵੀ ਉਹ ਮਲ ਜਦੋਂ ਪੂਰਾ ਨਿਕਲਦਾ ਨਹੀਂ, ਉਹ ਮਲ ਜਦੋਂ ਹਿੱਸਿਆਂ 'ਚ ਵੰਡਿਆ ਜਾਂਦਾ, ਤੁਹਾਡਾ ਮਲ ਹਿੱਸਿਆਂ 'ਚ ਵੰਡਿਆ ਜਾਂਦਾ ਤਾਂ ਉਹਦੇ ਗੱਭੇ ਗੈਸ ਨੇ ਆ ਜਾਣਾ, ਅਗਲਾ ਹਿੱਸਾ ਵੰਡਿਆ ਗਿਆ, ਅੱਗੇ ਗੈਸ ਨੇ ਆ ਜਾਣਾ। ਤੁਸੀਂ ਇਹ ਕਹਿ ਲਓ ਵੀ ਉਹ ਜਦੋਂ ਮਲ ਇੱਕ ਤਰ੍ਹਾਂ ਦਾ ਵੱਜ ਕੇ ਨਹੀਂ ਆਉਂਦਾ, ਬੰਦੇ ਨੂੰ ਬਣ ਕੇ ਨਹੀਂ ਆਉਂਦਾ, ਤਾਂ ਹਿੱਸਿਆਂ 'ਚ ਵੰਡਿਆ ਗਿਆ ਤਾਂ ਉਹ ਗੱਭੇ ਜਿਹੜਾ ਗੈਸ ਦਾ ਅਫਾਰਾ ਮਾਰਦਾ, ਜਦੋਂ ਉਹ ਪ੍ਰੈਸ਼ਰ ਬਣਦਾ ਤਾਂ ਉਸ ਦੇ ਨਾਲ ਮਲ ਤਿਆਗ ਵੀ ਹੋ ਜਾਂਦਾ ਤੇ ਤੁਹਾਡਾ ਜਿਹੜਾ ਮੂਤਰ ਤਿਆਗ ਵੀ ਉਹਦੇ ਨਾਲ ਹੁੰਦਾ ਜੀ। ਤੇ ਉੱਥੇ ਤੁਹਾਡਾ ਕੀ ਹੁੰਦਾ, ਉੱਥੇ ਮਸਲ ਵੀ ਤੁਹਾਡਾ ਜਿਹੜਾ ਵੀਕ ਹੋਣ ਲੱਗ ਜਾਂਦਾ। ਬਹੁਤ ਸਾਰੇ ਲੋਕ ਕੀ ਕਰਦੇ ਆ, ਜਿਵੇਂ ਆਫਿਸ ਦੇ ਵਿੱਚ ਬੈਠੇ ਆ, ਸਾਨੂੰ ਆ ਕੇ ਦੱਸਦੇ ਆ ਜੀ ਸਾਨੂੰ ਗੈਸ ਸਾਡੀ ਇੰਨੀ ਗੰਦੀ ਹੁੰਦੀ ਹੈ, ਸਾਨੂੰ ਰੋਕਣੀ ਪੈਂਦੀ ਹੈ ਸਾਡਾ।
ਹਾਂ ਹਾਂ, ਚਲੋ ਚਲੋ ਚਲੋ, ਇੱਕ ਮਿੰਟ, ਇੱਕ ਮਿੰਟ, ਠੀਕ ਹੈ ਠੀਕ ਹੈ, ਮੈਂ ਤੁਹਾਡੀ ਗੱਲ ਮੰਨ ਗਿਆ, ਪਰ ਮੈਂ ਕਿਤੇ ਸਵਾਲ ਭੁੱਲ ਹੀ ਨਾ ਜਾਵਾਂ।
ਤੁਸੀਂ ਦੇਖੋ ਵੀ ਜਿਹੜੇ ਬੰਦੇ ਨੇ ਆਪਣਾ ਜੀ
ਬੜਾ ਸਵਾਲ ਹੈਗਾ, ਕੀ ਪੱਦ ਰੋਕਣਾ ਸਮਝਦਾਰੀ ਦੀ ਗੱਲ ਹੈ ਕੋਈ? ਸਾਨੂੰ ਇਹ ਵੀ ਦੱਸ ਦਿਓ।
ਦੇਖੋ ਜੀ, ਉਹ ਗੱਲ ਕਹਿੰਦੇ ਨਹੀਂ ਹੁੰਦੇ, ਇੱਕ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਆ, ਜਿਹੜਾ ਪੱਦ ਮਾਰ ਕੇ ਹੱਸਿਆ ਉਹਦਾ ਘਰ ਕਦੇ ਨਹੀਂ ਵਸਿਆ। ਇੱਕ ਪੁਰਾਣਿਆਂ ਬਜ਼ੁਰਗਾਂ ਦਾ ਹਾਸੇ ਵਾਲੀ ਗੱਲ ਹੁੰਦੀ ਸੀ ਇਹ, ਕਿਉਂਕਿ ਜੇ ਤੁਸੀਂ ਲਗਭਗ ਤੁਸੀਂ ਕਹਿ ਲਓ ਵੀ ਆਪਣੇ ਪੱਦ ਨੂੰ, ਗੈਸ ਨੂੰ ਤੁਸੀਂ ਰੋਕੋਗੇ ਤਾਂ ਤੁਸੀਂ ਇਹ ਕਹਿ ਲਓ ਵੀ ਆਪਣੇ ਤੁਸੀਂ ਬਿਮਾਰੀਆਂ ਨੂੰ ਤੁਸੀਂ ਆਪਣੀਆਂ ਨੂੰ ਰੋਕ ਨਹੀਂ ਸਕਦੇ। ਸਭ ਤੋਂ ਵੱਧ ਬਿਮਾਰੀਆਂ ਪੈਦਾ ਕਰਨ ਵਾਲੀ ਚੀਜ਼ ਹੈ। ਇੱਕ ਬੰਦੇ ਨੂੰ 8 ਤੋਂ 10 ਜਿਹੜੇ ਪੱਦ ਦਿਨ 'ਚ ਆਉਣੇ ਬਹੁਤ ਜ਼ਰੂਰੀ ਨੇ, ਤਾਂ ਕਿ ਉਹਨਾਂ ਦੀ ਅੱਧੇ ਲੋਕਾਂ ਨੂੰ ਤਾਂ ਗੈਸ ਦੀ ਪ੍ਰੋਬਲਮ ਇਸ ਕਰਕੇ ਆ ਵੀ ਉਹ ਸ਼ਰਮ ਦੇ ਮਾਰੇ ਜਿਹੜੀ ਆਪਣੀ ਉਹ ਗੈਸ ਵੀ ਆਲੇ ਦੁਆਲੇ ਖੜਕਾ ਨਾ ਸੁਣੇ, ਉਸ ਰੋਕਣ ਦੇ ਚੱਕਰ ਦੇ ਵਿੱਚ ਅੱਧੇ ਬਿਮਾਰ ਇਸ ਕਰਕੇ ਹੋਏ ਪਏ ਨੇ। ਆਫਿਸ ਵਾਲੇ ਲੋਕ ਬਹੁਤ ਸਾਡੇ ਕੋਲ ਆਉਂਦੇ ਨੇ ਜੀ, ਸਾਡੇ ਕੋਲ ਸਾਰਾ ਦਿਨ ਬੈਠਣ ਦਾ ਕੰਮ ਹੈ ਅਤੇ ਸਾਨੂੰ ਗੈਸ ਪਾਸ ਕਰਨ 'ਚ ਦਿੱਕਤ ਆ, ਅਸੀਂ ਰੋਕ ਲੈਂਦੇ ਹਾਂ। ਜਿਹੜਾ ਬੰਦਾ ਤੁਸੀਂ ਇਹ ਕਹਿ ਲਓ ਵੀ ਇਸ ਚੀਜ਼ ਤੋਂ ਪਰਹੇਜ਼ ਰੱਖੂਗਾ, ਉਹ ਤੁਸੀਂ ਕਹਿ ਲਓ ਵੀ ਉਹਦਾ ਪੇਟ ਵੀ ਫੁੱਲੂਗਾ, ਉਹਦਾ ਹਾਜ਼ਮਾ ਵੀ ਜਿਹੜਾ ਸਭ ਤੋਂ ਵੱਧ ਜਿਹੜਾ ਖਰਾਬ ਹੁੰਦਾ ਜਾਊਗਾ, ਕਿਉਂਕਿ ਅਸਲੀ ਜਿਹੜਾ ਗੰਦ ਬਾਹਰ ਕੱਢਣ ਵਾਲਾ, ਅਪਾਨ ਵਾਯੂ ਅਸੀਂ ਬਾਹਰ ਕੱਢਣੀ ਹੈ, ਉਹਨੂੰ ਅਸੀਂ ਅੰਦਰ ਲੈ ਕੇ ਜਾ ਰਹੇ ਹਾਂ। ਉਹ ਤੁਹਾਡੇ ਦਿਮਾਗ ਨੂੰ ਫਿਰ ਤੁਸੀਂ ਇਹ ਕਹਿ ਲਓ ਵੀ ਕਈ ਬੰਦਿਆਂ ਦੇ ਦੇਖੋ ਵੀ ਮੂੰਹ 'ਚੋਂ ਬਹੁਤ ਗੰਦੀ ਸਮੈਲ ਆਉਂਦੀ ਹੁੰਦੀ ਹੈ, ਉਹ ਕਾਰਨ ਉਹਦਾ ਇਹੀ ਹੈ ਵੀ ਤੁਸੀਂ ਵਾਯੂ ਨੂੰ ਜਦੋਂ ਤੁਸੀਂ ਆਪਣੇ ਨੂੰ ਅੰਦਰ ਨੂੰ ਘੁਮਾਉਂਦੇ ਆ ਨਾ, ਉਹਨੇ ਕਿਸੇ ਨਾ ਕਿਸੇ ਪਾਸੇ ਨੂੰ ਤਾਂ ਜਾ ਕੇ ਨਿਕਲਣੀ ਹੈ, ਚਾਹੇ ਕੰਨਾਂ 'ਚ ਨੂੰ ਭਾਫਾਂ ਨਿਕਲਣ, ਚਾਹੇ ਤੁਹਾਡੇ ਨੱਕ 'ਚ ਨੂੰ ਨਿਕਲਣ, ਚਾਹੇ ਤੁਹਾਡੇ ਮੂੰਹ 'ਚ ਨੂੰ ਨਿਕਲੇ, ਕਿਤੇ ਨਾ ਕਿਤੇ ਤੋਂ ਜਾ ਕੇ ਨਿਕਲਣੀ ਆ ਉਹਨੇ, ਕੁਦਰਤ ਦਾ ਅਸੂਲ ਹੈ। ਪਰ ਜਦੋਂ ਅਸੀਂ ਉਹਨੂੰ ਗਲਤ ਰਾਹ ਪਾਸੇ ਨੂੰ ਕੱਢਦੇ ਹਾਂ ਤਾਂ ਫਿਰ ਅਸੀਂ ਬਿਮਾਰੀਆਂ ਦੇ ਵਿੱਚ ਘਿਰਦੇ ਹਾਂ ਜੀ।
ਤੇ ਫਿਰ ਇਹੀ ਕਾਰਨ ਹੈ ਜੀ ਜਿਹੜੇ ਕੌੜੇ ਤੇ ਬਦਬੂਦਾਰ ਡਕਾਰ ਵੀ ਮਾਰਦਾ ਬੰਦਾ, ਡਕਾਰ ਇੱਥੇ ਮਾਰਦੇ ਤੇ 40 ਫੁੱਟ ਤੇ ਉਹਦੀ ਸਮੈਲ ਆਉਂਦੀ ਯਾਰ ਬੰਦੇ ਨੇ।
ਡਕਾਰ ਆਉਂਦੇ ਆ, ਬਿਲਕੁਲ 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 ਸਮੈਲ ਆਉਂਦੀ ਹੈ, ਕਿਉਂਕਿ ਉਹ ਗੰਦ ਅੰਦਰ ਇਕੱਠਾ ਹੋਇਆ ਹੋਇਆ, ਬੰਦਾ ਥੱਲੇ ਨੂੰ ਉਹਦੇ ਪਾਸ ਨਹੀਂ ਹੁੰਦਾ, ਥੱਲੇ ਬਿਲਕੁਲ ਜਾਮ ਹੋ ਗਿਆ, ਉਹ ਕਿਸੇ ਪਾਸੇ ਨੂੰ ਤਾਂ ਹੁਣ ਉਹਨੇ ਨਿਕਲਣਾ, ਨਹੀਂ ਤਾਂ ਫਿਰ ਸਰੀਰ ਪਰ ਪ੍ਰੈਸ਼ਰ ਪੈਂਦਾ। ਇੱਕ ਤਰ੍ਹਾਂ ਦਾ ਸਰੋਤ ਹੈ, ਕੁਦਰਤ ਨੇ ਸਰੋਤ ਦਿੱਤੇ ਆ, ਅੱਖ, ਨੱਕ, ਕੰਨ, ਗੁੱਦਾ ਮਾਰਗ, ਮੂਤਰ ਵਾਲਾ ਮਾਰਗ, ਇਹ ਸਾਰੇ ਸਰੋਤ ਨੇ। ਜੇ ਅਸੀਂ ਉਹਨੂੰ ਰੋਕਦੇ ਹਾਂ, ਪਿਸ਼ਾਬ ਨੂੰ ਰੋਕਦੇ ਹਾਂ ਤਾਂ ਗੁਰਦਿਆਂ ਪਰ ਅਸਰ ਪੈਂਦਾ, ਪੱਦ ਨੂੰ ਰੋਕਦੇ ਹਾਂ ਤਾਂ ਸਾਡੇ ਪੂਰੇ ਸਰੀਰ ਪਰ ਅਸਰ ਪੈਂਦਾ ਜੀ।
ਜੀ ਜੀ। ਅੱਛਾ, ਤੇ ਫਿਰ ਹੁਣ ਹੱਲ ਕੀ ਹੈ ਜੀ? ਜਿਨ੍ਹਾਂ ਨੂੰ ਪੱਦ ਆਉਂਦੇ ਨੇ ਉਹ ਬਦਬੂ ਆਉਣਾ ਹਟ ਜੇ, ਤੇ ਜਿਨ੍ਹਾਂ ਨੂੰ ਬਿਨਾਂ ਮਤਲਬ ਤੋਂ ਸਾਰਾ ਸਾਰਾ ਦਿਨ ਗੈਸ ਪਾਸ ਹੋਈ ਜਾ ਰਹੀ ਹੈ, ਪੱਦ ਆਈ ਜਾਂਦੇ ਨੇ, ਉਹ ਉਹਨਾਂ ਤੇ ਕੰਟਰੋਲ ਹੋ ਜੇ, ਤੇ ਫਿਰ ਉਹਦਾ ਹੱਲ ਕੀ ਹੈ ਜੀ?
ਜੀ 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 ਜੀ।
ਕੁਦਰਤ ਕੀ ਕਹਿੰਦੀ ਹੈ ਤੁਹਾਡੇ ਕੋਲ, ਕੀ ਹੱਲ, ਕੀ ਨੁਸਖਾ ਹੈ?
ਉਹਦਾ ਹੱਲ ਤਾਂ ਸਭ ਤੋਂ ਦੇਖੋ ਜੀ ਵੱਡਾ ਤਾਂ ਹੱਲ ਪਹਿਲਾਂ ਤਾਂ ਬੰਦਾ ਮੈਦਾ ਖਾਣਾ ਛੱਡੇ, ਦੂਜਾ ਨੰਬਰ ਚੀਨੀ ਖਾਣਾ ਛੱਡੇ, ਤੀਜਾ ਨੰਬਰ ਨਮਕ ਘੱਟ ਕਰੇ। ਸਭ ਤੋਂ ਵੱਡਾ ਹੱਲ ਤਾਂ ਇਹ ਹੈ, ਕਿਉਂਕਿ ਜਦ ਤੱਕ ਤੁਸੀਂ ਆਪਣੀ ਖੁਰਾਕ ਦੇ ਵਿੱਚ ਸੁਧਾਰ ਨਹੀਂ ਲੈ ਕੇ ਆਉਂਦੇ, ਜਦ ਤੱਕ ਤੁਹਾਡੇ ਵਾਸਤੇ ਕੋਈ ਡਾਕਟਰ, vaid, ਹਕੀਮ ਨਹੀਂ ਬਣਿਆ ਵੀ ਤੁਹਾਡੀ ਸਿਹਤ ਨੂੰ ਜਿਹੜਾ ਫਿੱਟ ਕਰ ਦੇਵੇ, ਦਰੁਸਤ ਕਰ ਦੇਵੇ, ਤੰਦਰੁਸਤ ਕਰ ਦੇਵੇ। ਪਰ ਫਿਰ ਵੀ ਜਿਹੜੇ ਲੋਕ ਬਹੁਤ ਜ਼ਿਆਦਾ ਸਾਡੇ ਦੋਸਤ, ਭਰਾ, ਭੈਣਾਂ ਪਰੇਸ਼ਾਨ ਨੇ, ਉਹਨਾਂ ਵਾਸਤੇ ਅਸੀਂ ਨੁਸਖਾ ਦੱਸਣ ਜਾ ਰਹੇ ਹਾਂ ਹਰ ਵਾਰ ਦੀ ਤਰ੍ਹਾਂ। ਤੁਸੀਂ ਇਹ ਪੰਸਾਰੀ ਦੀ ਦੁਕਾਨ ਤੋਂ ਨਾਗਰ ਮੋਥਾ ਲੈਣਾ, ਨਾਗਰ ਮੋਥਾ ਲੈਣਾ ਜੀ।
ਨਾਗਰ ਮੋਥਾ।
ਤੁਹਾਨੂੰ ਦੇਖਣ ਲਈ ਇੱਕ ਤਰ੍ਹਾਂ ਦੀਆਂ ਇਹ ਜਟਾਂ ਜਿਹੀਆਂ ਲੱਗਣਗੀਆਂ ਵੀ ਹਾਂ ਵੀ ਵਾਲਾਂ ਦੀਆਂ ਗੁੰਝਲਾਂ ਪਈਆਂ ਹੋਈਆਂ ਨੇ, ਪਰ ਜਿੱਦਾਂ ਇਹ ਗੁੰਝਲਾਂ ਪਈਆਂ ਹੋਈਆਂ ਨੇ ਉੱਦਾਂ ਹੀ ਤੁਹਾਡੇ ਅੰਦਰ ਜਾ ਕੇ ਇਹ ਗੈਸ ਦੀਆਂ ਗੁੰਝਲਾਂ ਖੋਲ੍ਹਦੀ ਆ ਅਤੇ ਤੁਹਾਨੂੰ ਆਰਾਮ ਮਿਲਦੀ ਆ। ਪੀਂਦੀ ਸਾਰ ਤੁਹਾਨੂੰ ਜਿਹੜਾ ਡਕਾਰ ਆ ਜਾਊਗਾ। ਤੁਸੀਂ ਕੀ ਕਰਨਾ, ਇਹਦੀਆਂ 4-5 ਜਿਹੜੀਆਂ ਡੰਡੀਆਂ ਉਹ ਲੈ ਕੇ ਰਾਤ ਨੂੰ ਪਾਣੀ ਦੇ ਵਿੱਚ ਅੱਧ ਕੁੱਟਾ ਕਰਕੇ ਰਾਤ ਨੂੰ ਪਾਣੀ ਦੇ ਵਿੱਚ ਤੁਸੀਂ ਇਹਨੂੰ ਭਿਉਂ ਦਿਓ।
ਸਵੇਰੇ ਉੱਠ ਕੇ ਬਸ ਇਹਨੂੰ ਛਾਣ ਕੇ ਤੁਸੀਂ ਇਹਦਾ ਪਾਣੀ ਕਹਿ ਲਓ ਪੀ ਲੈਣਾ, ਨਿਰਨੇ ਕਾਲਜੇ ਪੀਣਾ ਇਹਦਾ ਪਾਣੀ ਤੁਸੀਂ।
ਠੀਕ ਹੈ।
ਤੇ ਲਗਭਗ 2-4 ਮਿੰਟ ਦੇ ਵਿੱਚ ਤੁਹਾਨੂੰ ਡਕਾਰ ਆ ਜਾਊਗਾ। ਤਾਂ ਇੱਕ ਹਫ਼ਤੇ ਦੇ ਵਿੱਚ ਜਿਹੜੀ ਤੁਹਾਡੀ ਗੈਸ ਆ ਉਹ ਦੂਰ ਹੋ ਜਾਊਗੀ। ਨਾਲ ਇਹਦੇ ਹੋਰ ਕੰਮ ਕੀ ਕਰਨਾ, ਇਹ ਪੰਸਾਰੀ ਦੀ ਦੁਕਾਨ ਤੋਂ ਜੌਂ ਖਾਰ ਮਿਲ ਜਾਂਦਾ ਜੀ। ਤਾਂ ਤੁਸੀਂ ਲਗਭਗ ਇਹਦੀ ਇੰਨੀ ਕੁ ਮਾਤਰਾ ਜੌਂ ਖਾਰ ਦੀ ਉਸੇ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਨਾਲ ਪੀ ਜਾਣਾ। ਤੁਸੀਂ ਇਹ ਕਹਿ ਲਓ ਵੀ ਇਹ ਜੇ ਤੁਸੀਂ ਇਹ ਨਾਲ ਪੀਓਗੇ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਗੈਸ ਦੇ ਤੁਸੀਂ ਕੈਪਸੂਲ 5 ਖਾ ਲਿਓ ਤੇ ਇਹ ਖੁਰਾਕ ਲੈ ਲਿਓ ਇੱਕ, ਸਿਰਫ ਇੱਕ ਬਰਾਬਰ ਹੋਊਗਾ ਉਹਦੇ। ਨਾ ਕੋਈ ਇਹਨਾਂ ਦਾ ਸਾਈਡ ਇਫੈਕਟ, ਨਾ ਕੋਈ ਇਹਨਾਂ ਦੀ ਆਦਤ, ਤੇ ਸਰੀਰ ਨੂੰ ਜਿਹੜਾ ਤੰਦਰੁਸਤ ਕਰਨਾ, ਜਿਹੜਾ ਤੁਸੀਂ 10-10 ਸਾਲ ਤੋਂ ਕੈਪਸੂਲ ਖਾ ਕੇ ਵੀ ਨਹੀਂ ਹੋਏ, ਉਹ ਤੁਹਾਨੂੰ ਇਹ 10 ਦਿਨ ਦੇ ਵਿੱਚ ਠੀਕ ਕਰੂਗਾ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਤੇ ਜਾਂਦੇ ਜਾਂਦੇ ਸਾਨੂੰ ਇੱਕ ਗੱਲ ਜ਼ਰੂਰ ਦੱਸ ਦਿਓ, ਲੋਕ ਸਾਨੂੰ ਪੁੱਛਦੇ ਨੇ ਤੁਹਾਨੂੰ ਮਿਲਣਾ ਹੋਵੇ ਉਹ ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ, ਤੁਹਾਡੇ ਨਾਲ ਜਿਹੜੇ ਬਾਹਰੋਂ ਲੋਕ ਗੱਲ ਕਰਨਾ ਚਾਹੁੰਦੇ ਨੇ ਉਹ ਕਿਵੇਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ, ਆਪਣੀ ਸਮੱਸਿਆ ਦੱਸ ਸਕਦੇ ਨੇ, ਕਿਉਂਕਿ ਇੱਥੇ ਤਾਂ ਆ ਨਹੀਂ ਸਕਦੇ ਜੀ ਉਹ।
ਜੀ ਜੀ ਜੀ, ਉਹ ਦੇਖੋ ਜਿਹੜੇ ਬਾਹਰਲੇ ਜਿੰਨੇ ਵੀ NRI ਲੋਕ ਹੈਗੇ ਨੇ ਉਹ ਸਾਰੀ ਸਮੱਸਿਆ ਜੀ ਸਾਡਾ WhatsApp number ਹੈਗਾ ਜਿਹੜਾ, ਉਹਦੇ ਉੱਤੇ ਆਪਣੀ ਬੋਲ ਕੇ ਜਾਂ ਲਿਖ ਕੇ ਸਾਨੂੰ ਸਮੱਸਿਆ ਭੇਜ ਸਕਦੇ ਆ। ਜਦ ਵੀ ਸਾਡੇ ਕੋਲ ਸਮਾਂ ਮਿਲਦਾ ਤਾਂ ਉਹਨਾਂ ਦਾ ਰਿਪਲਾਈ ਅਸੀਂ ਜ਼ਰੂਰ ਦੇਵਾਂਗੇ। ਬਾਕੀ ਸਾਨੂੰ ਜਿਹੜਾ ਮਿਲਣ ਦਾ ਹੈਗਾ ਸਥਾਨ ਉੱਚਾ ਪਿੰਡ ਸੰਘੋਲ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਐਤਵਾਰ ਔਰ ਵੀਰਵਾਰ ਛੱਡ ਕੇ ਜੀ ਇੱਥੇ ਮਿਲਦੇ ਹਾਂ ਅਸੀਂ, ਤੇ ਹਰ ਐਤਵਾਰ ਲੁਧਿਆਣਾ ਦੁੱਗਰੀ ਫੇਸ 1 ਦੇ ਸਾਹਮਣੇ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਤੁਸੀਂ ਦੇਖੋ ਜਿਸ ਤਰੀਕੇ ਨਾਲ ਸਾਧੂ ਬਾਬਿਆਂ ਦੀਆਂ ਜਿਹੜੀਆਂ ਜਟਾਵਾਂ ਹੁੰਦੀਆਂ ਨੇ, ਗੁੰਝਲਾਂ ਪਈਆਂ ਹੁੰਦੀਆਂ ਨੇ, ਉਸ ਤਰੀਕੇ ਨਾਲ ਇਹ ਜੜੀ ਬੂਟੀ ਹੈਗੀ ਬੜੀ ਗੁੰਝਲਦਾਰ। ਪਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਗੈਸ ਦੀਆਂ ਸਾਰੀਆਂ ਗੁੰਝਲਾਂ ਜਿਹੜੀਆਂ ਤੁਹਾਡੀਆਂ ਉਹ ਸੁਲਝਾ ਸਕਦੀ ਹੈ। ਇਸੇ ਤਰੀਕੇ ਨਾਲ ਇਹ ਜੌਂ ਖਾਰ ਹੈਗੀ ਹੈ, ਜਿਵੇਂ ਜੌਂ ਖਾਰ ਨਾਮ ਤੋਂ ਹੀ ਸਾਨੂੰ ਲੱਗਦਾ ਕਿ ਸਾਰੀਆਂ ਚੀਜ਼ਾਂ ਨੂੰ ਅੰਦਰ ਜਿਹੜੀਆਂ ਵੀ ਗੈਸ ਬਣੀ ਹੋਈ ਹੈ ਉਹਨੂੰ ਇਹ ਖਾਰ ਸਕਦਾ ਦੀ ਥੋੜੀ ਜਿਹੀ ਮਾਤਰਾ। ਸੋ ਉਮੀਦ ਕਰਦੇ ਹਾਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਬਹੁਤ ਜ਼ਿਆਦਾ ਲੋੜ ਹੈ, ਤੇ ਉਹਨਾਂ ਲੋਕਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੋ ਤੁਹਾਨੂੰ ਆਫਿਸ ਦੇ ਵਿੱਚ, ਘਰ ਦੇ ਵਿੱਚ, ਬੈੱਡਰੂਮ ਦੇ ਵਿੱਚ, ਖਾਣਾ ਖਾਣ ਵੇਲੇ, ਖੇਡਣ ਵੇਲੇ ਪੱਦਾਂ ਨਾਲ ਪਰੇਸ਼ਾਨ ਕਰਦੇ ਨੇ। ਇਹ ਮੈਨੂੰ ਲੱਗਦਾ ਕਿ ਨੁਸਖਾ ਫਾਰਮੂਲਾ ਜਿਹੜਾ ਉਹਨਾਂ ਵਾਸਤੇ ਕਾਫੀ ਜ਼ਿਆਦਾ ਬਿਹਤਰ ਰਹਿਣ ਵਾਲਾ ਹੈ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਸਿਫਾਰਿਸ਼, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਮਸ਼ਵਰਾ, ਸਲਾਹ ਹੈ ਜਿਹੜਾ ਉਹ ਜ਼ਰੂਰ ਕਰਨੀ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਕਰ ਸਕਦਾ, ਕਿਉਂਕਿ ਤੁਹਾਨੂੰ ਇਹ ਪਤਾ ਹੀ ਨਹੀਂ ਹੈ ਕਿ ਤੁਹਾਡੀ ਜਿਹੜੀ ਪ੍ਰਵਿਰਤੀ ਹੈਗੀ ਹੈ, ਵਾਤ ਹੈ, ਪਿੱਤ ਹੈ ਜਾਂ ਫਿਰ ਕਫ ਵਾਲਾ ਤੁਸੀਂ ਜਿਹੜਾ ਪ੍ਰਵਿਰਤੀ ਆਪਣੀ ਲਈ ਫਿਰਦੇ ਹੋ। ਧੰਨਵਾਦ।